ਸ਼ੰਭੂ ਬਾਡਰ ਤੋਂ ਬਿੱਤੇ ਦਿਨ 101 ਕਿਸਾਨਾਂ ਦੇ ਜਥੇ ਜਿਸ ਨੂੰ ਮਰਜੀਵੜਿਆਂ ਦਾ ਨਾਮ ਦਿੱਤਾ ਗਿਆ ਵੱਲੋਂ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਗਈ ਇਸ ਦੌਰਾਨ ਅੰਬਾਲਾ ਪੁਲਿਸ ਪ੍ਰਸ਼ਾਸਨ ਤੇ ਪੈਰਾ ਮਿਲਟਰੀ ਫੋਰਸ ਵੱਲੋਂ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕ ਦਿੱਤਾ ਗਿਆ ਕਿਸਾਨਾਂ ਤੇ 73 ਗੈਸ ਦੇ ਗੋਲੇ ਦਾਗੇ ਗਏ ਜਿਸ ਕਾਰਨ ਕੁਝ ਕਿਸਾਨ ਵੀ ਫੱਟੜ ਹੋਏ ਨੇ ਜੋ ਕਿ ਇਲਾਜ ਅਧੀਨ ਨੇ ਕਿਸਾਨਾਂ ਦੇ ਜਥੇ ਵੱਲੋਂ ਦਿੱਲੀ ਕੂਚ ਲਈ ਕਾਫੀ ਘੰਟੇ ਜਦੋਂ ਜਹਾਦ ਕੀਤੀ ਗਈ ਇਸ ਤੋਂ ਬਾਅਦ ਕਿਸਾਨ ਆਗੂ ਭੰਦੇਰ ਨੇ ਐਲਾਨ ਕੀਤਾ ਕਿ ਐਤਵਾਰ ਨੂੰ ਫਿਰ ਤੋਂ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਜਾਵੇਗੀ ਅੱਜ ਸ਼ੰਭੂ ਬਾਡਰ ਦੇ ਸਵੇਰ ਤੋਂ ਕਿਸਾਨ ਆਪਣੇ ਆਪਣੇ ਕੰਮਾਂ 'ਚ ਰੁੱਝੇ ਹੋਏ ਨਜ਼ਰ ਆ ਰਹੇ ਨੇ ਇਸ ਮੌਕੇ ਕਿਸਾਨ ਆਗੂ ਨੇ ਕਿਹਾ ਕਿ ਉਹਨਾਂ ਨੂੰ ਸ਼ੰਭੂ ਬਾਡਰ ਤੇ ਮੋਰਚਾ ਲਾਇਆ ਨੂੰ ਕਾਫੀ ਸਮਾਂ ਹੋ ਗਿਆ ਪਰ ਮੋਦੀ ਸਰਕਾਰ ਕਿਸਾਨਾਂ ਨਾਲ ਰابطਾ ਕਾਇਮ ਕਰਨਾ ਤਾਂ ਦੂਰ ਦੀ ਗੱਲ ਕਿਸਾਨਾਂ ਨੂੰ ਦਿੱਲੀ ਤੱਕ ਨਹੀਂ ਆਉਣ ਦੇ ਰਹੀ ਯਾਨੀ ਕਿ ਇਹ ਹਰਿਆਣਾ ਬੱਡ ਰਹੀ ਕਰਾਸ ਕਰਨੇ ਦਿੱਤਾ ਜਾ ਰਿਹਾ ਮੋਦੀ ਸਰਕਾਰ ਦੀ ਮਨਸ਼ਾ ਜੱਗ ਜਾੜ ਹੋ ਰਹੀ ਆ ਭਾਜਪਾਸ किसान विरोधी साबित हो रही है उन्होंने यह कहा भी आपका प्रस्ताव सरकार के पास चला गया वो लगभग फोन खोलकर ही बात करते हमें पता सरकार के हिस्ट्रो में जो हम बात करते हैं ऊपर दिल्ली तक जा रही होती है उन्होंने कहा आप एक बार हमें मांग पत्र दे दिए मांग पत्र तो दिए फिर भी हमने कहा आपके एसपी को व्हाट्सएप के ऊपर हम अपना मांग पत्र भेज देंगे एक तो ये देखते हुए जथा जख्मी हो गया है यहाँ पर मैं भी गया हूँ आपके आंखों में भी जलन हो रही होगी आप लोगों ने जिस तरह से सहयोग किया जिस तरह से साथ हमारे रहे इसके लिए दोनों फॉर्म आपका धन्यवाद करते हैं आपने भी जान जोखिम में डाल के किसानों को कवरेज किया और वो सब हम लोग कवरेज कवर कर लें और ये ये कल का जथा इसलिए रोका जा रहा है अब ये कल का जथा परसों जाएगा ठीक है जी ये क्यों परसों कर दिया गया एक तो जो एक तो जो उन्होंने कहा है कि हम वार्ता के लिए तैयार हैं कल का दिन हम देख लेते हैं अगर वो बातचीत करना चाहते उनको समय मिल जाएगा पता चलेगा अब केंद्र ने वार्ता करनी है या नहीं करनी है यह उनका अपना आजाद निर्णय होगा हम चाहते वार्ता हो दूसरा जितने जख्मी हो गए हैं उनको हमने कवर कर लेना है परसों बारह बजे दो फोरमो ने जो निर्णय लिया है 101 का जथा इसी तरह से आगे बढ़ेगा कल का हमने केंद्र को समय दिया है और अपनी ओर से पीसफुल रखने के लिए हम सरकार के साथ टकराव नहीं चाहते हैं इसलिए दोनों फोरमो ने उचित निर्णय लेके रखा भी हम टकराव अपनी ओर से नहीं चाहते हैं तो इसलिए कल का कार्यक्रम परसों होगा ਲਗਾਤਾਰ ਰੁਟੀਨ ਜਿਹੜੀ ਹੈ 290 ਦਿਨ ਹੋ ਗਏ ਆ ਇਹ ਸਾਰਾ ਗਾਮੇ ਹੀ ਸਾਰਾ ਰੂ ਰਸਤ ਆ ਰਹੀ ਹੈ ਆਟਾ ਹੈ ਚਾਵਲ ਹੈ ਔਰ ਹੋਰ ਵੀ ਰਸਤਾ ਪਸਤਾ ਵੀ ਹੈ ਔਰ ਇਹ ਆਪਣੇ ਕਿਸਾਨ ਮਜ਼ਦੂਰ ਆਪਣੀ ਕਿਰਤ ਕਮਾਈ ਦੇ ਵਿੱਚੋਂ ਹੀ ਜੋ ਇਥੇ dete ਆ ਉਹਦੇ ਵਿੱਚੋਂ ਸਾਰਾ ਜੋ ਲੰਗਰ ਤਿਆਰ ਹੋਤਾ ਉਹ ਸਾਰੇ ਸਭੀ ਕੋ ਇੱਕ ਸਮਾਨ ਖਵਾਇਆ ਜਾਂਦਾ ਹੈ ਕੋਈ ਇਸੇ ਨਹੀਂ ਹੈ ਵੀ ਕੋਈ ਦੂਸਰਾ ਹੈ ਔਰ ਸਭ ਸਭੀ ਕੋਈ ਲੰਗਰ ਸ਼ਿਕਾਇਆ ਜਾਂਦਾ ਹੈ ਬਹੁਤ ਸਾਦਾ ਲੰਗਰ ਸ਼ਿਕਾਇਆ ਜਾਂਦਾ ਹੈ ਵੀ ਕੋਈ ਦਾਲ ਬਣ ਗਿਆ ਚਾਵਲ ਬਣ ਗਿਆ ਔਰ ਇਹੀ ਹੈ ਕੋਈ ਸਬਜੀ ਬਣ ਜਾਵੇ ਇਸ ਕਰਕੇ ਸਭੀ ਕੋ ਕਿਉਂਕਿ ਸਰਕਾਰ ਜੋ ਹੈ 299 ਦਿਨ ਹੋ ਗਿਆ ਹੈ ਪਹਿਲੇ ਮੀਟਿੰਗ ਵੀ ਕਰਦੇ ਰਹੇ ਕੱਲ ਜੋ ਆਪਾਂ 6 ਤਰੀਕ ਨੂੰ ਮੋਦੀ ਸਰਕਾਰ ਬੋਲਤੀ ਸੀ ਪੀ ਟਰਾਲੀਓ ਮੇ ਹਥਿਆਰ ਲੈ ਕੇ ਆਈ ਹੈ ਇਹ ਆਪਣਾ ਬਹੁਤ ਨੁਕਸਾਨ ਕਰੇਗੀ ਦਿੱਲੀ ਮੈਂ ਅਸੀਂ ਐਲਾਨ ਕਰ ਦਿੱਤਾ ਸੀ ਕਿ ਕਿਸਾਨ ਸਭੀ ਪੈਦਲ ਹੀ ਆਉਣਗੇ ਕੋਈ ਇਹਨਾਂ ਕੋ ਹੋਰ ਕੋਈ ਨਹੀਂ ਹਥਿਆਰ ਹੋਏਗਾ ਸਿਰਫ ਝੰਡਾ ਹੋਏਗਾ ਜਾਂ ਆਪ ਦਾ ਆਪਣਾ ਕੋਈ ਕੱਪੜਾ ਹੋਵੇਗਾ ਔਰ ਕੱਲ ਜੋ ਆਪਨੇ ਦੇਖਿਆ ਹੈ ਕਿ ਉਹ ਕੀ ਹਾਲਾਤ ਬਣਾਤੇ ਪੈਦਲ ਜਾਂਦੇ ਵੀ ਕੇ ਵੀ ਰੋਕਣਾ ਸ਼ੁਰੂ ਕਰ ਦਿਆ ਔਰ ਸਾਡੇ 10 12 ਕਿਸਾਨ ਜਿਹੜੇ ਆ ਫੱਟਰ ਕਰ ਦिए ਅੱਤਰੂ ਗੈਸ ਗੋਲਾ ਪਲਾਸਟਿਕ ਦੀ ਗੋਲੀ ਚਲਾਈ ਸੋ ਉਸੇ ਕੇ ਮੈਂ ਬਹੁਤ ਗੰਭੀਰ ਸੱਟਾਂ ਲੱਗੀਆਂ ਨੇ ਹਸਪਤਾਲ ਅਭੀ ਵੀ ਆਇਆ ਸੋ ਇਸ ਕਰਕੇ ਸਰਕਾਰ ਜਿਹੜੀ ਹੈ ਆਪਣੇ ਜੋ ਵਾਅਦਾ ਕਰਦੀ ਸੀ ਵੀ ਪੈਦਲ ਆ ਜਾਓ ਤੁਹਾਡੇ ਵਾਸਤੇ ਪੈਦਲ ਰਸਤਾ ਖੁੱਲਾ ਹੋਇਆ ਹੈ ਪਰ ਕੱਲ ਉਸ ਦਾ ਪਤਾ ਲੱਗਿਆ ਵੀ ਇਹ ਕੀ ਮਨਸਾ ਹੈ ਇਹਨਾਂ ਦੀ ਔਰ ਸਾਡੀ ਇਹ ਮੰਗਿਆ ਜੋ 12 ਮੰਗਾ ਥਾ ਵੀ ਜੋ ਪਹਿਲਾਂ ਮੰਗਾ ਥਾ ਵੀ ਆਪ ਐਮਐਸਪੀ ਗਾਰੰਟੀ ਕਾਨੂੰਨ ਬਣਾएंगे ਆਪਾਂ ਜੋ ਕਿਸਾਨੋ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਂਗੇ ਤੁਹਾਡੇ ਅچھے ਦਿਨ ਲਿਆ ਦੇਗੇ ਇਹ ਮੋਦੀ ਸਰਕਾਰ ਦੇ ਜੋ ਦੇਖ ਹੀ ਰਿਹਾ ਵੀ ਅچھے ਦਿਨ ਕੈਸੇ ਹੈ ਇਹ ਕਾਰ ਪੁੱਟ ਕਰਾਣੇ ਦਾ ਸੋ ਉਹਦਾ ਮੰਚਾ ਹੈ ਪੀ ਇਸ ਨੂੰ ਬੇਚਨੇ ਦਾ ਔਰ ਕਿਸਾਨੀ ਜਿਹੜੀ ਹੈ ਖਤਮ ਕਰਨ ਦੀਆਂ ਤਿਆਰੀਆਂ ਕਰ ਰਹੀ ਹੈ ਕਿਉਂਕਿ ਕਾਰ ਪੁੱਟ ਕਰਾਣੇ ਕੋ ਵੇਚਿਆ ਜਾ ਰਹਾ ਮੰਡੀ ਕੋ ਵੀ ਜੋ ਧਾਨ ਲੈ ਕੇ ਆਤੇ ਹੈ ਉਸੀ ਨੂੰ ਵੀ ਵੇਚਿਆ ਜਾ ਰਹਾ ਹੈ ਵੀ ਸਰਕਾਰ ਜੋ ਪ੍ਰਾਈਵੇਟ ਆਪਣਾ ਰਿਜਲ ਆਏ ਪ੍ਰਾਈਵੇਟ ਖਰੀਦ ਕਰੇ